ਸਭ ਤੋਂ ਪਹਿਲਾਂ ਮੈਂ ਸਰਦਾਰ ਪਰਮਿੰਦਰ ਸਿੰਘ ਜੀ ਸੋਹਾਣਾ ਸਾਹਿਬ ਦਾ, ਸਾਰੀ ਇਹਨਾਂ ਦੀ ਟੀਮ ਦਾ, ਸਾਰੇ ਪ੍ਰਬੰਧਕਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਅੱਜ ਬੜੀ ਮਿਹਨਤ ਕਰਕੇ ਜਿਹੜੇ ਪੁਰਾਣੇ ਸਾਡੇ ਵਿਰਾਸਤੀ ਮੇਲੇ ਹੁੰਦੇ ਸੀ, ਉਹਨਾਂ ਦੀ ਯਾਦ ਇੱਕ ਵਾਰੀ ਤਾਜ਼ਾ ਕਰਵਾਉਣ ਵਾਸਤੇ, ਨਵੀਂ ਜਨਰੇਸ਼ਨ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਮੈਂ ਤਹਿ ਦਿਲ ਤੋਂ ਸਰਦਾਰ ਪਰਮਿੰਦਰ ਸਿੰਘ ਸੋਹਾਣਾ ਜੀ ਨੂੰ, ਸਾਰੀ ਇਹਨਾਂ ਦੀ ਟੀਮ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਮੈਨੂੰ ਅੱਜ ਹੀ ਇਹਨਾਂ ਦਾ ਹੁਕਮ ਹੋਇਆ ਸੀ ਕਿ ਸਾਡੇ ਤੀਆਂ ਦਾ ਅਸੀਂ ਮੇਲਾ ਕਰਵਾ ਰਹੇ ਹਾਂ ਤੇ ਤੁਸੀਂ ਹਾਜ਼ਰ ਹੋਣਾ, ਤੇ ਮੈਂ ਸੋਚ ਰਿਹਾ ਸੀ ਕਿ ਸ਼ਾਇਦ ਕੋਈ ਛੋਟਾ ਜਿਹਾ ਪਰਿਵਾਰਕ ਪ੍ਰੋਗਰਾਮ ਰੱਖਿਆ ਹੋਣਾ, ਪਰ ਤੁਸੀਂ ਬਹੁਤ ਮਿਹਨਤ ਕਰਕੇ ਤੇ ਬਹੁਤ ਸਾਰੀਆਂ ਸਤਿਕਾਰਤ ਸ਼ਖਸੀਅਤਾਂ, ਸਾਡੀਆਂ ਭੈਣਾਂ ਜਿਨ੍ਹਾਂ ਨੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਨਾਮਣਾ ਖੱਟਿਆ, ਚਾਹੇ ਐਜੂਕੇਸ਼ਨ ਦੇ ਵਿੱਚ ਹੈ, ਚਾਹੇ ਬਤੌਰ ਕਲਾਕਾਰ, ਜਾਂ ਸਾਰੀਆਂ ਸਾਡੀਆਂ ਉਹ ਬੱਚੀਆਂ ਜਿਨ੍ਹਾਂ ਨੇ 8th ਦੇ ਵਿੱਚ, 10th ਦੇ ਵਿੱਚ, ਪਲੱਸ 2 ਦੇ ਵਿੱਚ ਪਹਿਲੀਆਂ ਪੋਜੀਸ਼ਨਾਂ ਹਾਸਲ ਕੀਤੀਆਂ, ਅੱਜ ਸਾਰਿਆਂ ਨੂੰ ਇਸ ਮੌਕੇ ਦੇ ਉੱਤੇ ਬਹੁਤ ਵੱਡਾ ਮਾਣ ਸਨਮਾਨ ਵੀ ਦਿੱਤਾ। ਬਹੁਤ ਖੁਸ਼ੀ ਹੈ ਜਿਹੜਾ ਸਾਡਾ ਪੁਰਾਣਾ ਕਲਚਰ ਹੈ, ਸਾਡੀ ਵਿਰਾਸਤ ਹੈ, ਆਪਸ ਦੇ ਵਿੱਚ ਮਿਲ ਜੁਲ ਕੇ ਬੈਠਣਾ, ਹੱਸਣਾ, ਖੇਡਣਾ। ਅੱਜ ਦੁਨੀਆ ਨੇ ਪ੍ਰੋਗਰੈਸ ਬਹੁਤ ਕਰ ਲਈ, ਪਰ ਹਾਸਾ ਦੁਨੀਆ ਦੇ ਵਿੱਚੋਂ ਹੌਲੀ ਹੌਲੀ ਖਤਮ ਹੋ ਰਿਹਾ, ਸੰਤੁਸ਼ਟੀ ਜਿਹੜੀ ਹੈ ਉਹ ਖਤਮ ਹੋ ਰਹੀ ਹੈ। ਅੱਜ ਕਿਸੇ ਚਿਹਰੇ ਦੇ ਉੱਤੇ ਰੌਣਕ ਨਜ਼ਰ ਨਹੀਂ ਆਉਂਦੀ। ਅੱਜ ਕਿਸੇ ਵੀ ਪਰਿਵਾਰ ਦੇ ਵਿੱਚ ਬੈਠਿਆ ਉਹ ਪਰਿਵਾਰਕ ਮਾਹੌਲ ਹੀ ਨਜ਼ਰ ਨਹੀਂ ਆਉਂਦਾ, ਕਿਉਂਕਿ ਕਿਸੇ ਵੇਲੇ ਲੋਕੀ ਇਸੇ ਤਰ੍ਹਾਂ ਹੀ ਵਿਹੜਿਆਂ ਦੇ ਵਿੱਚ ਇਕੱਠੇ ਬੈਠਦੇ ਸੀ, ਹੱਸਦੇ ਸੀ, ਖੇਡਦੇ ਸੀ, ਬੱਚੇ ਪੂਰੀ ਤਰ੍ਹਾਂ ਇਨਵੋਲਵ ਹੁੰਦੇ ਸੀ ਵੱਡਿਆਂ ਦੇ ਨਾਲ। ਪਰ ਅੱਜ ਕੱਲ੍ਹ ਤੇ ਜੇ ਪਰਿਵਾਰ ਦੇ ਵਿੱਚ ਚਾਰ ਜਣੇ ਬੈਠੇ ਹੁੰਦੇ ਤੇ ਚਾਰਾਂ ਦੇ ਹੱਥ 'ਚ ਆਪੋ ਆਪਣਾ ਮੋਬਾਈਲ ਹੁੰਦਾ ਤੇ ਆਪੋ ਆਪਣੀ ਉਹਨਾਂ ਦਾ ਕਿਤੇ ਨਾ ਕਿਤੇ ਗੱਲਬਾਤ ਚੱਲਦੀ ਹੈ।
ਇਸ ਕਰਕੇ ਅਸੀਂ ਘਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਅੱਜ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਾਰੇ ਹੀ ਅਸੀਂ ਇਕੱਲੇ ਇਕੱਲੇ ਮਹਿਸੂਸ ਕਰਦੇ। ਪਰ ਖੁਸ਼ੀ ਹੈ ਕਿ ਅੱਜ ਤੁਸੀਂ ਫੇਰ ਇੱਕ ਪਰਿਵਾਰਕ ਮਾਹੌਲ ਜਿਹੜਾ ਉਹ ਸਿਰਜ ਕੇ ਉਹ ਪੁਰਾਣਾ ਜਿਹੜਾ Punjab ਹੈ, ਉਹਦੀ ਇੱਕ ਵਾਰੀ ਯਾਦ ਫਿਰ ਸਾਰਿਆਂ ਨੂੰ ਦਵਾ ਦਿੱਤੀ ਹੈ। ਮੈਂ ਸਾਰੇ ਜਿੰਨੇ ਇੱਥੇ ਆਏ ਆ, ਸਾਰਿਆਂ ਨੂੰ ਵਧਾਈ ਵੀ ਦਿੰਦਾ ਔਰ ਇਹ ਵੀ ਆਸ ਰੱਖਦਾ ਕਿ ਜਿਸ ਤਰ੍ਹਾਂ ਅੱਜ ਤੁਸੀਂ ਘੁਲ ਮਿਲ ਕੇ ਸਾਰੇ ਬੈਠੇ ਹੋ, ਬੱਚਿਆਂ ਦੇ ਨਾਲ ਬੈਠੇ ਹੋ, ਇਸੇ ਤਰ੍ਹਾਂ ਸਾਰਿਆਂ ਨੂੰ ਘਰਾਂ ਦੇ ਵਿੱਚ ਵੀ ਟਾਈਮ ਕੱਢਣਾ ਚਾਹੀਦਾ, ਕਿਉਂਕਿ ਇਹੀ ਸਾਡੀ ਅਸਲੀ ਅਮਾਨਤ ਹੈ। ਇਹ ਹੌਲੀ ਹੌਲੀ ਸਾਡੇ ਹੱਥਾਂ ਚੋਂ ਨਿਕਲ ਰਹੀ ਹੈ। ਇਸ ਤਰ੍ਹਾਂ ਦੇ ਜਿਹੜੇ ਚੰਗੇ ਮਾਹੌਲ ਨੇ, ਇਹ ਆਪਸ ਦੇ ਵਿੱਚ ਪਿਆਰ ਪੈਦਾ ਕਰਦੇ ਆ, ਕੁੜੱਤਣ ਘਟਾਉਂਦੇ ਆ, ਤੁਹਾਡੇ ਦਿਮਾਗ ਦੇ ਉੱਤੋਂ ਤਣਾਅ ਘਟਾਉਂਦੇ ਆ। ਇਸ ਲਈ ਮੇਰੀ ਅਰਦਾਸ ਹੈ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰੇ ਤੁਸੀਂ ਖੁਸ਼ੀਆਂ ਖੇੜੇ ਮਾਣਦੇ ਰਹੋ। ਬਹੁਤ ਬਹੁਤ ਸਾਰਿਆਂ ਨੂੰ ਵਧਾਈ। ਵਾਹਿਗੁਰੂ ਜੀ ਕਾ ਖਾਲਸਾ।